ਚਲੋ।
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ ਕੁਲਵੰਤ ਉੱਪਲੀ। ਸੋ ਆਪ ਜੀ ਦੇ ਨਾਲ ਇੰਟਰਨੈਸ਼ਨਲ ਰਾਈਟਰ, ਪ੍ਸਿੱਧ ਗੀਤਕਾਰ ਜਨਾਬ ਰਾਮਫਲ ਰਾਜਲਹੇੜੀ ਜੀ ਦੇ ਲਿਖੇ ਸ਼ੇਅਰਾਂ ਦੇ ਨਾਲ ਹਾਜ਼ਰੀ ਲਗਵਾਉਣ ਜਾ ਰਿਹਾ ਹਾਂ। ਧਿਆਨ ਦਿਓ। ਕਹਿੰਦੇ ਕੁੱਤਾ ਓਸੇ ਹੀ ਘਰ ਵਿੱਚ ਮਾਰੇ ਗੇੜਾ, ਮੁਸ਼ਕ ਜਿੱਧਰੋਂ ਵੀ ਆਉਂਦੀ ਹੱਡੀਆਂ ਦੀ। ਠਰਕੀ ਬੰਦਾ ਓਧਰ ਨੂੰ ਸ਼ੂਟ ਕਰਦਾ ਐ, ਭੀੜ ਜਿੱਧਰ ਨੂੰ ਦਿਸਦੀ ਨੱਡੀਆਂ ਦੀ। ਡਰਾਈਵਰ ਵੜਿਆ ਬੇਸ਼ੱਕ ਖੂਹ ਦੇ ਵਿੱਚ ਹੋਵੇ, ਗਲ ਕਰਦਾ ਪਤੰਦਰ ਗੱਡੀਆਂ ਦੀ। ਰਾਜਲਹੇੜੀ ਓਏ ਦੁੱਖਾਂ ਵਿੱਚ ਜੂਨ ਗੁਜ਼ਰੇ, ਉੱਪਲੀ ਆਖਦਾ ਔਰਤਾਂ ਛੱਡੀਆਂ ਦੀ। ਇਹ ਉੱਪਲੀ ਆਖਦਾ ਔਰਤਾਂ ਛੱਡੀਆਂ ਦੀ। ਮਰਦ ਕਾਹਦਾ ਜੋ ਰੰਨਾਂ ਦੇ ਵਿੱਚ ਬੈਠੇ, ਸਾਧੂ ਕਾਹਦਾ ਜੋ ਧੂਣੀਆਂ ਤਾਪਦਾ ਨਹੀਂ। ਖੂਹ 'ਚ ਪੈ ਜੇ ਉਹੋ ਜਿਹਾ ਪੁੱਤ ਮਾੜਾ, ਕਹਿਣਾ ਮੰਨਦਾ ਜੋ ਮਾਂ ਤੇ ਬਾਪ ਦਾ ਨਹੀਂ। ਹੱਟੀ ਛੱਡ ਕੇ ਕਰੇ ਕੋਈ ਹੋਰ ਧੰਦਾ, ਪਤਾ ਜਿਹਨੂੰ ਵੀ ਤੋਲ ਤੇ ਨਾਪ ਦਾ ਨਹੀਂ। ਰਾਜਲਹੇੜੀ ਓਏ ਉਹ ਸਰਪੰਚ ਕਾਹਦਾ, ਉੱਪਲੀ ਸੱਚ ਨੂੰ ਸੱਚ ਜੋ ਆਖਦਾ ਨਹੀਂ। ਓਏ ਉੱਪਲੀ ਸੱਚ ਨੂੰ ਸੱਚ ਜੋ ਆਖਦਾ ਨਹੀਂ। ਸੋ ਮਿੱਤਰੋ, ਸੱਜਣੋ, ਔਰ ਇਹ ਸ਼ੇਅਰ ਸੁਣ ਕੇ ਲਾਈਕ, ਸ਼ੇਅਰ, ਕਮੈਂਟ ਤੇ ਸਾਡਾ ਚੈਨਲ ਸਿੰਗਰ Kulwant Uppli YouTube ਤੇ ਮੇਰਾ ਪੇਜ ਤੇ ਇੰਸਟਾਗ੍ਰਾਮ, ਇਹਨਾਂ ਨੂੰ ਫੋਲੋ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੜੀ ਮਿਹਰਬਾਨੀ ਹੋਊਗੀ। Thank you, ਧੰਨਵਾਦ ਜੀ।